ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚਿਆਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆਉਣੀ ਆ ਤੇ ਜਿਹੜੇ ਬੱਚਿਆਂ ਦੇ ਡਾਊਟ ਸੀ ਲਗਾਤਾਰ ਆ ਰਹੇ ਨੇ, ਤੇ ਆਪਾਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਤੁਹਾਡੇ ਡਾਊਟ ਨੇ ਸਾਰੇ ਕਲੀਅਰ ਕੀਤੇ ਜਾਣ। ਦੇਖੋ, ਹੁਣ ਕੁਝ ਬੱਚਿਆਂ ਦੇ ਇਹਨਾਂ ਦੇ ਡਾਕੂਮੈਂਟ ਮਿਸਿੰਗ ਨੇ, ਡਾਕੂਮੈਂਟ ਗਲਤ ਨੇ, ਉਹਨਾਂ ਸਾਰੇ ਬੱਚਿਆਂ ਲਈ ਕੀ ਸੋਲਿਊਸ਼ਨ ਹੋ ਸਕਦਾ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਹੈਗਾ ਤੁਹਾਨੂੰ ਪਤਾ ਲੱਗੇ, ਕਿਉਂਕਿ DV document verification ਇੱਕ ਇਹੋ ਜਿਹੀ ਚੀਜ਼ ਆ, ਤੁਹਾਡੇ ਜਿਵੇਂ ਜਿਸ ਤਰੀਕੇ ਨਾਲ ਤੁਸੀਂ ਥੰਬਨੇਲ 'ਚ ਦੇਖਿਆ, ਆਪਾਂ ਜਿਹੜੀ ਇਹ ਚੀਜ਼ ਸਪੈਸ਼ਲ ਲਿਖੀ ਸੀ, ਚਾਹੇ ਤੁਹਾਡੇ 90 ਨੰਬਰ ਹੋਣ, ਚਾਹੇ ਤੁਹਾਡੇ 100 ਨੰਬਰ ਹੋਣ, ਠੀਕ ਹੈ, ਅਗਰ ਤੁਹਾਡਾ ਕੋਈ ਡਾਕੂਮੈਂਟਸ ਪ੍ਰੋਬਲਮ ਆ ਗਈ ਤਾਂ ਤੁਹਾਨੂੰ ਜਿਹੜਾ ਹੈਗਾ ਸਿੱਧਾ ਬਾਹਰ ਕੀਤਾ ਜਾਊਗਾ ਨਾ, ਕਿਉਂਕਿ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਹੁਣ ਤੁਹਾਡੇ ਕੋਲ ਟਾਈਮ ਹੈਗਾ ਤੁਹਾਡੇ ਡਾਕੂਮੈਂਟ ਸਹੀ ਕਰਵਾਉਣ ਦਾ। DV ਵੇਲੇ ਤੁਹਾਨੂੰ ਇੱਕ ਦਿਨ ਦੇ ਸਕਦੇ ਨੇ, ਵੱਧੋ ਵੱਧ 2 ਦਿਨ ਦੇ ਸਕਦੇ ਨੇ, ਇਹ ਨਹੀਂ ਹੈਗਾ ਕਿ ਤੁਹਾਨੂੰ 10 ਦਿਨ ਜਾਂ 20 ਦਿਨ ਦੇ ਦੇਣਗੇ ਵੀ ਹਾਂ ਡਾਕੂਮੈਂਟ ਆਪਦੇ ਸਹੀ ਕਰਵਾ ਲਓ। ਇਸ ਤੋਂ ਜ਼ਿਆਦਾ ਤੁਹਾਨੂੰ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਡਾਕੂਮੈਂਟ ਵੈਰੀਫਿਕੇਸ਼ਨ ਵੇਲੇ 1 ਜਾਂ 2 ਦਿਨ ਮਿਲ ਸਕਦੇ ਨੇ, ਵੀ ਜੇ 10 ਤਰੀਕ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਖਤਮ ਹੁੰਦੀ ਆ ਤਾਂ ਤੁਹਾਨੂੰ 11 ਤਰੀਕ ਮਿਲ ਸਕਦੀ ਆ, 12 ਤਰੀਕ ਮਿਲ ਸਕਦੀ ਆ, 13 ਤਰੀਕ ਨਹੀਂ ਮਿਲਦੀ ਤੁਹਾਨੂੰ। ਸਿਰਫ 2 ਦਿਨ ਤੁਹਾਨੂੰ ਮੈਕਸੀਮਮ ਦੇ ਸਕਦੇ ਨੇ ਉਹ ਡਾਕੂਮੈਂਟ ਆਪਦੇ ਜਿਹੜੇ ਹੈਗੇ ਕੰਪਲੀਟ ਕਰਨ ਲਈ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ, ਪਰ ਇਸ ਤੋਂ ਜ਼ਿਆਦਾ ਦਿਨ ਨਹੀਂ ਦਿੰਦੇ, ਕਿਉਂਕਿ ਜਿਹੜਾ ਹੈਗਾ ਤੁਹਾਨੂੰ ਹੁਣ ਰਿਜ਼ਲਟ ਫਿਜ਼ੀਕਲ ਤੋਂ ਬਾਅਦ ਇਹ ਜਿਹੜਾ ਇੰਨਾ ਸਮਾਂ ਪਾਇਆ ਜਾਂਦਾ, ਫਿਜ਼ੀਕਲ ਤੋਂ ਬਾਅਦ ਇੰਨਾ ਸਮਾਂ ਤਾਂ ਹੀ ਪਾਇਆ ਜਾਂਦਾ ਤਾਂ ਜੋ ਤੁਸੀਂ ਆਪਣੇ ਡਾਕੂਮੈਂਟ ਪੂਰੇ ਕਰ ਸਕੋ, ਅਗਰ ਕੋਈ ਗਲਤੀ ਹੈ ਤੁਸੀਂ ਉਹ ਗਲਤੀ ਸੁਧਾਰ ਸਕੋ। ਅਦਰਵਾਈਜ਼ ਜਿਵੇਂ ਪਿਛਲੇ ਬੱਚਿਆਂ ਦੇ ਹੁੰਦੇ ਸੀਗੇ ਪਿਛਲੀਆਂ ਭਰਤੀਆਂ ਦੇ ਵਿੱਚ, ਉਹ ਫਿਜ਼ੀਕਲ ਦੇ ਨਾਲ ਹੀ ਡਾਕੂਮੈਂਟ ਵੈਰੀਫਿਕੇਸ਼ਨ ਕਰਵਾ ਲੈਂਦੇ ਸੀ। ਹੁਣ ਹੋ ਤਾਂ ਹੁਣ ਵੀ ਸਕਦਾ, ਹੁਣ ਤਾਂ ਨਾਲੇ ਥੋੜ੍ਹਾ ਹੋਰ ਐਡਵਾਂਸ ਕੰਮ ਆ, ਹੁਣ ਤਾਂ ਔਨਲਾਈਨ ਕੰਮ ਹੈ, ਹੁਣ ਤਾਂ ਹੋਰ ਵੀ ਕਰਵਾ ਸਕਦੇ ਨੇ, ਪਰ ਫਿਰ ਵੀ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਵੇਲੇ ਸਮਾਂ ਲਗਾਇਆ ਜਾਂਦਾ, ਠੀਕ ਹੈ। ਤਾਂ ਕਿਰਪਾ ਕਰਕੇ ਅਗਰ ਤੁਹਾਡੇ ਜਿੰਨੇ ਵੀ ਸਰਟੀਫਿਕੇਟ ਨੇ ਉਹਨਾਂ ਨੂੰ ਪੂਰੇ ਕਰਕੇ ਰੱਖੋ, ਕਿਉਂਕਿ ਮੈਂ ਬੱਚਿਆਂ ਨੂੰ ਦੇਖਦਾ ਸਿਮਿਲਰ ਡਾਊਟ ਹੁੰਦੇ ਨੇ, ਉਹੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੁੰਦਾ, ਉਹੀ ਮੈਨੂੰ ਦੁਬਾਰੇ ਦੁਬਾਰੇ ਵੀਡੀਓ ਦੇ ਵਿੱਚ ਦੱਸਣਾ ਪੈਂਦਾ। ਅਗਰ ਤੁਸੀਂ ਪਿਛਲੀਆਂ ਵੀਡੀਓ ਦੇਖ ਲੈਂਦੇ ਹੋ ਨਾ, ਤਾਂ ਇਹ ਤੋਂ ਬਾਅਦ ਆਪਾਂ ਮੇ ਵੀ ਹੋ ਸਕਦਾ ਤੁਹਾਨੂੰ ਮਤਲਬ ਕਿ ਆਪਾਂ ਇੰਨੇ ਕੁ ਤੁਹਾਡੇ ਸਵਾਲ ਜਵਾਬ ਕਲੀਅਰ ਕਰ ਦਿੱਤੇ ਨੇ, ਆਪਾਂ ਨੂੰ ਹੋਰ ਵੀਡੀਓ ਬਣਾਉਣ ਦੀ ਕੋਈ ਜ਼ਰੂਰਤ ਪੈਣੀ ਨਹੀਂ ਚਾਹੀਦੀ, ਠੀਕ ਹੈ। ਅਤੇ ਜਿਹੜੇ ਆਪਣੇ ਡਾਕੂਮੈਂਟ ਆ ਉਹ ਪੂਰੇ ਕਰਵਾ ਕੇ ਰੱਖੋ, ਆਪਣਾ ਜਿਹੜਾ ਤੁਹਾਡੇ ਆਧਾਰ ਕਾਰਡ, ਪੈਨ ਕਾਰਡ। ਅਗਰ ਤੁਹਾਨੂੰ ਪਤਾ ਹੈ ਹੁਣ ਵੀ ਅਸੀਂ ਭਰਤੀ ਹੋਣਾ, ਤਾਂ ਤੁਸੀਂ ਇਹਨਾਂ ਚੀਜ਼ਾਂ 'ਤੇ ਗੌਰ ਕਿਉਂ ਨਹੀਂ ਕਰਦੇ ਕਿ ਤੁਹਾਡੇ ਨਾਮ ਗਲਤ ਨੇ, ਤੁਹਾਡੇ ਚਲੋ ਟਾਈਪਿੰਗ ਮਿਸਟੇਕ ਆਪਾਂ ਮੰਨਦੇ ਹਾਂ, ਚਲੋ ਵੀ ਕੈਫੇ ਵਾਲੇ ਨੇ ਕਰਤੀ ਵੀ ਉਹ, ਚਲੋ ਉਹ ਚੀਜ਼ ਦਾ ਸੋਲਿਊਸ਼ਨ ਹੈ ਟਾਈਪਿੰਗ ਮਿਸਟੇਕ ਦਾ, ਫੋਰਮ ਫਿਲ ਕਰਨ ਵੇਲੇ ਜਿਹੜੀ ਹੈਗੀ ਟਾਈਪਿੰਗ ਮਿਸਟੇਕ ਹੋ ਜਾਂਦੀ ਹੈ, ਉਹ ਚੀਜ਼ ਦਾ ਸੋਲਿਊਸ਼ਨ ਹੈ। ਪਰ ਕਈ ਮਤਲਬ ਕਿ ਇਹੋ ਜਿਹੇ ਇਸ਼ੂ ਨੇ ਵੀ ਪੇਰੈਂਟਸ ਦੇ ਨਾਮ ਗਲਤ ਨੇ, ਮਤਲਬ ਕਿ ਸਾਰੇ ਸਰਟੀਫਿਕੇਟਾਂ 'ਤੇ ਗਲਤ ਨੇ, ਪਰ ਇੱਕ ਸਰਟੀਫਿਕੇਟ 'ਤੇ ਹੋਰ ਨਾਮ ਆ, ਉਹ ਸਹੀ ਹੈ, ਜਾਂ ਦੋ ਸਰਟੀਫਿਕੇਟ 'ਤੇ ਹੋਰ ਨਾਮ ਨੇ, ਤਿੰਨ ਸਰਟੀਫਿਕੇਟ 'ਤੇ ਹੋਰ ਨਾਮ ਨੇ। ਇਹੋ ਜਿਹੀਆਂ ਚੀਜ਼ਾਂ ਤੁਸੀਂ ਜਿਹੜਾ ਹੈਗਾ ਪਹਿਲਾਂ ਕਿਉਂ ਨਹੀਂ ਧਿਆਨ 'ਚ ਰੱਖਦੇ? ਹੁਣ ਤੁਸੀਂ ਜਮਾਂ ਮੌਕੇ 'ਤੇ ਆ ਕੇ ਤੁਸੀਂ ਇਹਨਾਂ ਚੀਜ਼ਾਂ ਵੱਲ ਗੌਰ ਕਰਦੇ ਹੋ, ਤਾਂ ਕਿਰਪਾ ਕਰਕੇ ਜਲਦ ਤੋਂ ਜਲਦ ਆਪਦੀ ਖੇਚਲ ਕਰੋ, 10-15 ਦਿਨਾਂ ਦੇ ਵਿੱਚ ਜਿਹੜੀ ਇਹ ਖੇਚਲ ਕਰਕੇ ਆਪਦੇ ਸਰਟੀਫਿਕੇਟ ਮੰਗਵਾਓ ਸਾਰੇ, ਠੀਕ ਹੈ, ਸਹੀ ਕਰਵਾਓ ਅਤੇ ਉਹਨਾਂ ਲਈ ਇੱਕ ਸਪੈਸ਼ਲ ਐਫੀਡੇਵਿਟ ਬਣਵਾ ਲਿਓ। ਇਸ ਤੋਂ ਬਾਅਦ ਜੇ ਹੁਣ ਤੁਸੀਂ ਡਾਕੂਮੈਂਟ ਸਹੀ ਨਹੀਂ ਕਰਵਾਉਂਦੇ ਜਾਂ ਕੋਈ ਵੀ ਮਤਲਬ ਕਿ ਸਟੈਪ ਆਪਦਾ ਨਹੀਂ ਲੈਂਦੇ, ਤਾਂ ਤੁਸੀਂ ਭਰਤੀ 'ਚੋਂ ਬਾਹਰ ਹੋਵੋਗੇ, ਸਿੱਧੀ ਆਪਾਂ ਕਹਿ ਸਕਦੇ ਹਾਂ, ਸਿੱਧੀ ਸਪਸ਼ਟ ਗੱਲ ਹੈ ਇਹ, ਠੀਕ ਹੈ। ਅਤੇ ਬਾਕੀ ਚਲੋ ਜਿਹੜੀ ਅੱਜ ਦੀ ਆਪਾਂ ਇਨਫੋਰਮੇਸ਼ਨ ਦੇਣੀ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਅਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੀ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਉਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਦੀ ਨਾਲ ਜਿਹੜਾ ਸੈਸ਼ਨ ਨੂੰ ਸ਼ੇਅਰ ਕਰ ਦਿਓ, ਜਿਹੜੇ ਬੱਚਿਆਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਾਣਗੇ, ਜਿਹੜੇ ਬੱਚਿਆਂ ਨੇ ਪੰਜਾਬ ਪੁਲਿਸ ਦੇ ਟਰੈਕ ਕਲੀਅਰ ਕੀਤੇ ਨੇ। ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਹੁਣ ਜਿਹੜੇ ਕੁਝ ਬੱਚਿਆਂ ਦੇ ਮਾੜਾ ਜਿਹਾ ਲੈਂਥੀ ਕਮੈਂਟ ਸੀ, ਪਹਿਲਾਂ ਆਪਾਂ ਇਹਨਾਂ ਨੂੰ ਕਲੀਅਰ ਕਰ ਦਈਏ, ਠੀਕ ਹੈ। ਸਰ, ਕਾਸਟ ਸਰਟੀਫਿਕੇਟ 'ਚ ਵਿਲੇਜ ਦਾ ਨਾਮ ਲਾਸਟ 'ਚ ਐਨ ਮਿਸਿੰਗ ਹੈ ਜੀ, ਕੋਈ ਪ੍ਰੋਬਲਮ ਤਾਂ ਨਹੀਂ ਆਊਗੀ? ਬਾਕੀ ਪ੍ਰੂਫ 'ਚ ਐਨ ਦੇ ਨਾਲ ਲਿਖਿਆ ਹੋਇਆ, ਐਗਜ਼ਾਮਪਲ। ਅੱਛਾ, ਅਤੇ ਮੇਰੀ ਗੱਲ ਸੁਣੋ, ਹੁਣ ਜਿਵੇਂ ਇਸ ਤਰੀਕੇ ਨਾਲ ਆਏ ਕਾਸਟ ਸਰਟੀਫਿਕੇਟ ਦੇ ਵਿੱਚ ਨਾਮ ਮਿਸਿੰਗ ਹੈ, ਤਾਂ ਕਿਰਪਾ ਕਰਕੇ ਇਸ ਚੀਜ਼ ਦਾ ਐਫੀਡੇਵਿਟ ਕਰਵਾ ਲਿਓ। ਵੈਸੇ ਤਾਂ ਮੈਂ ਤੁਹਾਨੂੰ ਇਹੀ ਜਿਹੜਾ ਹੈਗਾ ਸੋਲਿਊਸ਼ਨ ਦਿੰਦਾ ਕਿ ਉਹਨੂੰ ਅਪਡੇਟ ਕਰਵਾ ਲਓ, ਠੀਕ ਹੈ। ਅਪਡੇਟ ਕਰਵਾ ਕੇ ਉਹਦੇ ਵਿੱਚ ਤੁਸੀਂ ਪ੍ਰੋਪਰ ਤਰੀਕੇ ਨਾਲ ਉਹਦਾ ਜਿਹੜਾ ਸਹੀ ਨਾਮ ਪਵਾ ਲਿਓ। ਪਰ ਤੁਹਾਨੂੰ ਲੱਗਦਾ ਅਗਰ ਵੀ ਸਰ ਸਕਦਾ, ਪਰ ਮੇਰੇ ਵੱਲੋਂ ਤਾਂ ਦੇਖੋ ਇਸ ਚੀਜ਼ ਨਾਲ ਨਹੀਂ ਸਰਦਾ। ਅਗਰ ਤੁਸੀਂ ਅਪਡੇਟ ਕਰਵਾ ਲਓਗੇ ਤਾਂ ਚੰਗੀ ਗੱਲ ਹੈ। ਅਪਡੇਟ ਕਰਵਾ ਕੇ ਨਵਾਂ ਵੀ ਨਾਲ ਲੈ ਜਾਓ, ਪੁਰਾਣਾ ਵੀ ਨਾਲ ਲੈ ਜਾਓ, ਠੀਕ ਹੈ। Sir, 10th 2020 DigiLocker certificate upload ਕਰਿਆ ਹੋਇਆ ਹੈ, ਚੱਲ ਜੂ ਡੀਵੀ ਵਿੱਚ ਜਾਂ ਫਿਰ ਬੋਰਡ ਤੋਂ ਮੰਗਵਾਉਣਾ ਫੋਟੋ ਐਕਸ ਦਾ? ਇਹ ਅਗਰ ਡੀਜੀ ਲੋਕਰ ਵਾਲਾ ਸਰਟੀਫਿਕੇਟ ਹੈ, ਇਹਨੂੰ ਵੀ ਕਢਵਾ ਲਓ ਅਤੇ ਬੋਰਡ ਤੋਂ ਵੀ ਮੰਗਵਾ ਲਓ, ਠੀਕ ਹੈ। ਡੀਜੀ ਲੋਕਰ ਵਾਲੀਆਂ ਚੀਜ਼ਾਂ ਕਈ ਵਾਰ ਉੱਥੇ ਮਤਲਬ ਕਿ ਰਿਜੈਕਟ ਕਰ ਦਿੰਦੇ ਆ, ਪਰ ਮਤਲਬ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਨੇ ਡੀਜੀ ਲੋਕਰ ਵਾਲੀਆਂ, ਇਹ ਲੀਗਲ ਨੇਗੀਆਂ ਚੀਜ਼ਾਂ ਅਤੇ ਚੱਲਦੀਆਂ ਵੀ ਨੇਗੀਆਂ, ਅਤੇ ਕਈ ਮਤਲਬ ਕਿ ਉੱਥੇ ਮੁਲਾਜ਼ਮਾਂ ਦੇ ਇਸ਼ਾਰੇ ਦੀ ਗੱਲ ਹੁੰਦੀ ਹੈ, ਠੀਕ ਹੈ। ਉਹ ਮੌਕੇ 'ਤੇ ਤੁਹਾਨੂੰ ਕੁਛ ਵੀ ਕਹਿ ਸਕਦੇ ਆ, ਇਸ ਲਈ ਉਹਦਾ ਜਿਹੜਾ 100% ਤਿਆਰੀ ਕਰਕੇ ਜਾਓ, ਠੀਕ ਹੈ। ਸਰ, ਮੇਰੇ ਸਾਰੇ ਪ੍ਰੂਫ ਅਤੇ ਐਡਰੈਸ ਵਾਰਡ ਨੰਬਰ 2 ਹੈ, but residence and caste certificate ward number 9 ਹੈ, ਕੋਈ ਇਸ਼ੂ ਤਾਂ ਨਹੀਂ? 2021 'ਚ ਬਣਵਾਏ ਸੀ ਕਾਸਟ ਐਂਡ ਰੈਜ਼ੀਡੈਂਸ ਸਰਟੀਫਿਕੇਟ, ਕੋਈ ਵਾਰਡ ਨੰਬਰ ਨਹੀਂ ਹੈ, ਬਟ ਜਿਹੜਾ ਹੁਣ 2025 'ਚ ਨਿਊ ਬਣਵਾਇਆ ਹੈ ਉਹਦੇ 'ਚ ਵਾਰਡ ਨੰਬਰ 9 ਲਿਖਿਆ, because ਹੁਣ ਔਨਲਾਈਨ ਰੈਡੀ ਹੁੰਦਾ। ਉਹ ਦੇਖੋ ਜੀ, ਕੋਈ ਇਸ਼ੂ ਨਹੀਂ, ਮਤਲਬ ਕਿ ਕੋਈ ਜ਼ਿਆਦਾ ਵੱਡੀ ਚੀਜ਼ ਨਹੀਂ ਹੈਗੀ, ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ, ਇਸ ਚੀਜ਼ ਦਾ। ਐਫੀਡੇਵਿਟ ਸਰ ਨੋਟਰੀ ਅਟੈਸਟਡ ਹੀ ਕਰਵਾਉਣਾ ਜਾਂ ਤਹਿਸੀਲਦਾਰ ਦੇ ਵੀ ਸਾਈਨ ਕਰਵਾਉਣਾ? ਇਹ ਦੇਖੋ ਤੁਹਾਡੀ ਮਰਜ਼ੀ ਆ। ਅਗਰ ਤੁਹਾਨੂੰ ਕੋਈ ਲੱਗਦਾ ਕੋਈ ਮੇਜਰ ਮਿਸਟੇਕ ਆ ਤੁਹਾਡੇ ਸਰਟੀਫਿਕੇਟ ਦੇ ਵਿੱਚ, ਠੀਕ ਹੈ, ਫਿਰ ਤਾਂ ਤੁਸੀਂ ਤਹਿਸੀਲਦਾਰ ਦੇ ਵੀ ਮਤਲਬ ਕਿ ਸਾਈਨ ਕਰਵਾ ਸਕਦੇ ਹੋ, ਤਹਿਸੀਲਦਾਰ ਤੋਂ ਵੀ ਜਿਹੜਾ ਹੈਗਾ ਮਤਲਬ ਕਿ ਚੈੱਕ ਕਰਵਾ ਸਕਦੇ ਹੋ। ਅਦਰਵਾਈਜ਼ ਤੁਸੀਂ ਪਿੰਡ ਦੇ ਨੰਬਰਦਾਰ ਦਾ ਸਰਪੰਚ ਤੋਂ, ਕਿਸੇ ਵੀ ਇੱਕ ਬੰਦੇ ਤੋਂ ਮਤਲਬ ਕਿ ਸਾਈਨ 'ਤੇ ਉਹਦੀ ਮੋਹਰ ਲਵਾ ਲਓ, ਠੀਕ ਹੈ। ਸਰ, ਮੇਰੇ 10th 'ਚ ਕਟਿੰਗ ਹੁੰਦੀ ਸੀ, ਤਾਂ ਇਸ ਕਰਕੇ 10th certificate 'ਤੇ ਕਟਿੰਗ ਵਾਲੀ ਫੋਟੋ ਆ ਅਤੇ ਪਰ ਫਿਰ ਮੈਂ ਕੇਸ ਰੱਖ ਲਏ ਅਤੇ ਹੁਣ 12th ਦਾ ਉਹ ਕੋਈ ਇਸ਼ੂ ਨਹੀਂ। ਦੇਖੋ ਇਸ ਚੀਜ਼ ਦਾ ਮਤਲਬ ਕਿ ਕੋਈ ਮੈਟਰ ਨਹੀਂ ਹੈਗਾ ਇਸ ਚੀਜ਼ ਦਾ। ਸਰ, ਪੋਸਟ ਫਿਲ ਟਾਈਮ 2017 'ਚ OBC upload ਕਰਤਾ ਸੀ, ਬਟ ਹੁਣ ਮੈਂ BC ਦਾ ਨਿਊ ਕਰਵਾ ਲਿਆ। ਦੇਖੋ, ਤੁਸੀਂ ਜਿਹੜਾ ਅਪਲੋਡ ਕੀਤਾ ਸੀਗਾ 2017 ਵਾਲਾ OBC ਦਾ, ਠੀਕ ਹੈ, ਉਹੀ ਨਾਲ ਲੈ ਕੇ ਜਾਇਓ। ਅਤੇ ਹੁਣ ਅਗਰ ਕਈ ਵਾਰ ਅਪਡੇਟਡ ਮੰਗ ਲੈਂਦੇ ਆ, ਤਾਂ ਜਿਹੜੀ BC category ਉਹ OBC ਦੇ ਅੰਡਰ ਹੀ ਆਉਂਦੀ ਆ, ਇਹ ਵੀ ਨਾਲ ਲੈ ਜਿਓ, ਪਰ ਤੁਹਾਨੂੰ 2017 ਵਾਲੇ ਨਾਲ OBC ਵਾਲੇ ਨਾਲ ਹੀ ਕੰਮ ਚੱਲ ਜੂ ਜਿਹੜਾ ਤੁਸੀਂ ਪੋਸਟ ਫਿਲ ਕਰਨ ਵੇਲੇ ਲਾਇਆ ਸੀ।
ਸਰ, ਫੋਰਮ ਫਿਲ ਕਰਦੇ ਟਾਈਮ ਸਕੂਲ ਦਾ ਨੇਮ SSDAV fill ਕਰਿਆ ਸੀ 10th 12th ਦੇ ਮਾਰਕਸ਼ੀਟ 'ਤੇ ਡੋਟਸ ਨਾਲ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਮਤਲਬ ਕਿ ਡੋਟਸ ਡੂਟਸ ਦਾ ਕੋਈ ਇਸ਼ੂ ਨਹੀਂ ਹੈਗਾ। ਹੈਲੋ ਸਰ, ਐਡਮਿਟ ਕਾਰਡ ਵਿੱਚ ਮਦਰ ਨੇਮ ਗਲਤ ਹੈ, ਕਿਵੇਂ? ਦੇਖੋ, ਐਡਮਿਟ ਕਾਰਡ ਦੇ ਵਿੱਚ ਜਿਹੜਾ ਮਦਰ ਨੇਮ ਗਲਤ ਹੋਇਆ, ਉਹ ਟਾਈਪਿੰਗ ਮਿਸਟੇਕ ਹੋਈ ਹੋਈ ਆ। ਟਾਈਪਿੰਗ ਮਿਸਟੇਕ ਖਾਤਰ ਬੈਸਟ ਚੀਜ਼ ਆ ਤੁਹਾਡਾ ਐਫੀਡੈਵਿਟ, ਠੀਕ ਹੈ। ਐਫੀਡੈਵਿਟ ਮੈਂ ਸਪੈਸ਼ਲ ਇੱਕ ਇਸੇ ਸੇਮ ਜਿਹੜਾ ਹੈਗਾ ਮਤਲਬ ਕਿ ਡਾਊਟ ਦੇ ਉੱਤੇ ਸਪੈਸ਼ਲ ਇੱਕ ਐਫੀਡੈਵਿਟ ਵਾਲੀ ਵੀਡੀਓ ਬਣਾਈ ਹੋਈ ਆ, ਉਹ ਵੀਡੀਓ ਤੁਸੀਂ ਜਾ ਕੇ ਦੇਖੋ। ਉਹਦੇ ਵਿੱਚ ਵੀ ਮਤਲਬ ਕਿ ਟਾਈਪਿੰਗ ਮਿਸਟੇਕ ਹੋਈ ਸੀ ਕਿਸੇ ਬੱਚੇ ਦੇ ਨੇਮ ਦੀ, ਠੀਕ ਹੈ। ਤਾਂ ਤੁਸੀਂ ਜਿਹੜਾ ਹੈਗਾ ਆਪਣਾ ਐਫੀਡੈਵਿਟ ਬਣਵਾ ਕੇ ਲੈ ਕੇ ਜਾਇਓ, ਅਦਰਵਾਈਜ਼ ਫਿਰ ਤੁਹਾਨੂੰ ਇਸ ਦਾ ਚੱਕਰ ਪੈ ਸਕਦਾ। ਸਰ, 12th CBSE ਆ, 12ਵੀਂ ISC ਆ, ਕੋਈ ਇਸ਼ੂ ਨਹੀਂ, ਕੋਈ ਇਸ਼ੂ ਨਹੀਂ, ਬਸ ਤੁਹਾਡੇ ਕੋਲ 10th 'ਚ ਪੰਜਾਬੀ ਹੋਣੀ ਚਾਹੀਦੀ ਆ। ਸਰ ਜੀ, ਜੇ ਕੋਈ ਡਾਕੂਮੈਂਟ ਗਲਤ ਹੋ ਜੇ ਤਾਂ ਫਿਰ ਉਸ ਨੂੰ ਠੀਕ ਕਰਵਾਉਣ ਲਈ ਟਾਈਮ ਦਿੰਦੇ ਆ? ਨਹੀਂ ਜੀ, ਇਹ ਜਿਹੜਾ ਹੁਣ ਤੁਹਾਨੂੰ ਫਿਜ਼ੀਕਲ ਦੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਇਹ ਤੁਹਾਡਾ ਫਿਜ਼ੀਕਲ ਹੋਇਆ ਸੀ, ਇਹ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ। ਇਹ ਜਿਹੜੇ ਤੁਹਾਨੂੰ 20 ਤੋਂ 25 ਦਿਨ ਦੇ ਤੇ, ਇਹ ਇਸੇ ਲਈ ਦਿੱਤੇ ਕਿ ਤੁਸੀਂ ਆਪਣੇ ਡਾਕੂਮੈਂਟ ਸਹੀ ਕਰਵਾ ਲਓ। ਉਹ ਤੁਹਾਨੂੰ ਵਾਰੀ-ਵਾਰੀ ਇਸ ਚੀਜ਼ ਲਈ ਟਾਈਮ ਨਹੀਂ ਦੇਣਗੇ। ਸਰ, ਮੇਰੇ 10th ਦੀ ਮਾਰਕਸ਼ੀਟ 'ਤੇ ਡੇਟ ਆਫ ਬਰਥ ਗਲਤ ਸੀ, ਪਰ ਹੁਣ ਮੈਂ ਸਹੀ ਕਰਵਾ ਲਿਆ, ਪਰ ਜਿਹੜਾ ਸਰਟੀਫਿਕੇਟ ਮਿਲਿਆ ਸੀ ਉਹਦੇ ਡੁਪਲੀਕੇਟ ਲਿਖਿਆ ਆਇਆ ਹੈ, ਕਿ ਓਰੀਜਨਲ ਹੈ? ਓਰੀਜਨਲ ਕੀ ਇਹੀ ਓਰੀਜਨਲ ਹੈ? ਇਹਦਾ ਕੋਈ ਚੱਕਰ ਤਾਂ ਨਹੀਂ? ਦੇਖੋ ਜੀ, ਇਹਦਾ ਕੋਈ ਚੱਕਰ ਨਹੀਂ, ਇਹ ਓਰੀਜਨਲ ਹੈ, ਠੀਕ ਹੈ। ਪਰ ਜਦੋਂ ਤੁਸੀਂ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਜਾਣਾ, ਇੱਕ ਤਾਂ ਉੱਥੇ ਐਫੀਡੇਵਿਟ ਕਰਵਾ ਕੇ ਲੈ ਕੇ ਜਾਣਾ ਕਿ ਮੈਂ ਜੋ ਫੋਰਮ ਫਿਲ ਕਰਨ ਵੇਲੇ ਅਪਲਾਈ ਲਾਇਆ ਸੀ 10ਵੀਂ ਦਾ ਸਰਟੀਫਿਕੇਟ, ਉਹ 'ਚ ਡੇਟ ਆਫ ਬਰਥ ਗਲਤ ਹੋਣ ਕਰਕੇ ਮੈਂ ਨਵਾਂ ਸਰਟੀਫਿਕੇਟ ਕਢਵਾਇਆ ਅਤੇ ਨਵੇਂ ਸਰਟੀਫਿਕੇਟ 'ਤੇ ਮਤਲਬ ਇਹ ਸਾਰਾ ਕੁਛ ਸਹੀ ਆ, ਠੀਕ ਆ। ਇਸ ਤਰੀਕੇ ਨਾਲ ਇੱਕ ਐਫੀਡੇਵਿਟ ਤਿਆਰ ਕਰਵਾ ਕੇ ਲੈ ਜਾਓ, ਬਾਕੀ ਕੋਈ ਇਸ਼ੂ ਨਹੀਂ ਹੈਗਾ। ਸਰ, ਮੇਰੇ ਆਧਾਰ ਕਾਰਡ ਵਿੱਚ ਮੇਰੇ date of birth the on year 96 mention ਸੀ, ਪਰ ਮੈਂ ਅਪਡੇਟ ਕਰਵਾ ਲਿਆ ਅਤੇ ਪੂਰੀ ਡੇਟ ਆਫ ਬਰਥ ਮੈਂਸ਼ਨ ਕਰਵਾ ਲਈ। ਹੁਣ ਮੇਰੇ ਕੋਲ ਪਹਿਲਾਂ ਵਾਲਾ ਆਧਾਰ ਕਾਰਡ ਨਹੀਂ ਹੈ ਜੋ ਮੈਂ ਫੋਰਮ ਫਿਲ ਵੇਲੇ ਕੀਤਾ ਸੀ। ਇਹਦਾ ਦੇਖੋ, ਤੁਸੀਂ ਐਫੀਡੇਵਿਟ ਕਰਵਾ ਲਿਓ, ਠੀਕ ਹੈ, ਕਿ ਜਿਹੜਾ ਪੁਰਾਣਾ ਆਧਾਰ ਕਾਰਡ ਸੀ, ਇੱਕ ਤਾਂ ਉਹ 'ਚ ਡੇਟ ਆਫ ਬਰਥ ਮੈਂਸ਼ਨ ਨਹੀਂ ਸੀ ਪੂਰੀ ਅਤੇ ਦੂਜਾ ਉਹ ਖੋ ਗਿਆ, ਤਾਂ ਜਿਸ ਕਰਕੇ ਮੈਨੂੰ ਨਵਾਂ ਆਧਾਰ ਕਾਰਡ ਕਢਵਾਉਣਾ ਪਿਆ। ਬਾਕੀ ਅਗਰ ਹੋ ਸਕਦਾ ਤਾਂ ਉਹ ਪੁਰਾਣਾ ਆਧਾਰ ਕਾਰਡ ਵੀ ਪਵਾ ਲਓ, ਠੀਕ ਹੈ। ਵੈਸੇ ਤਾਂ ਆਧਾਰ ਕਾਰਡ ਦਾ ਮਤਲਬ ਕਿ ਨੰਬਰ ਤਾਂ ਸੇਮ ਹੀ ਹੁੰਦਾ, ਪਰ ਹੁਣ ਤੁਸੀਂ ਆਹ ਜਿਹੜਾ ਚੇਂਜ ਕਰਵਾਇਆ, ਇਹਦੇ ਕਰਕੇ ਚੱਕਰ ਪੈ ਸਕਦਾ, ਤਾਂ ਕਿਰਪਾ ਕਰਕੇ ਆਪਣਾ ਆਧਾਰ ਕਾਰਡ ਵੀ ਲੱਭੋ। ਅਗਰ ਨਹੀਂ ਲੱਭਦਾ ਤਾਂ ਐਫੀਡੇਵਿਟ ਤਾਂ ਜ਼ਰੂਰ ਲੈ ਕੇ ਜਾਣਾ ਵੀ ਤੁਸੀਂ ਜਿਹੜਾ ਹੈਗਾ ਚੇਂਜ ਕਰਵਾ ਲਿਆ। ਰੈਜ਼ੀਡੈਂਸ ਸਰਟੀਫਿਕੇਟ ਚਾਹੀਦਾ ਜੀ ਜਨਰਲ ਮੇਲ ਨੂੰ? ਦੇਖੋ, ਵੈਸੇ ਇਹ ਜਿਹੜਾ ਰੈਜ਼ੀਡੈਂਸ ਸਰਟੀਫਿਕੇਟ ਆ, ਇਹ ਜਿਵੇਂ ਬਾਕੀ ਕੈਟਾਗਰੀਜ਼ ਹੋ ਗਈਆਂ, ਉਹਨਾਂ ਨੂੰ ਤਾਂ ਸਾਰਿਆਂ ਨੂੰ ਚਾਹੀਦਾ ਹੁੰਦਾ ਅਤੇ ਫੀਮੇਲਸ ਹੋ ਗਈਆਂ, ਉਹਨਾਂ ਨੂੰ ਵੀ ਚਾਹੀਦਾ ਹੁੰਦਾ। ਰੈਜ਼ੀਡੈਂਸ ਸਰਟੀਫਿਕੇਟ ਮੇਲ ਤੋਂ, ਜਿਹੜੇ ਜਨਰਲ ਮੇਲਸ ਨੇ ਉਹਨਾਂ ਤੋਂ ਜ਼ਿਆਦਾ ਮੰਗਦੇ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਜਿਹੜੀ ਓਪਨ ਕੈਟਾਗਰੀ ਦੇ ਵਿੱਚ ਤਾਂ ਕੋਈ ਵੀ ਆ ਕੇ ਜਿਹੜਾ ਹੈਗਾ ਆਪਦਾ ਮਤਲਬ ਕਿ ਨੰਬਰ ਲੈ ਸਕਦਾ। ਓਪਨ ਕੈਟਾਗਰੀ ਦੇ ਵਿੱਚ ਰੈਜ਼ੀਡੈਂਸ ਸਰਟੀਫਿਕੇਟ ਦਾ ਜ਼ਰੂਰਤ ਜਿਹੜੀ ਹੈਗੀ ਨਹੀਂ ਪੈਂਦੀ। ਪਰ ਫਿਲਹਾਲ ਉੱਥੇ ਮਤਲਬ ਕਿ ਮੌਕੇ 'ਤੇ ਕੁਛ ਵੀ ਹੋ ਸਕਦਾ, ਤਾਂ ਆਪਾਂ ਕਹਿ ਸਕਦੇ ਵੀ ਤੁਹਾਨੂੰ ਜਿਹੜਾ ਹੈਗਾ ਰੈਜ਼ੀਡੈਂਸ ਸਰਟੀਫਿਕੇਟ ਬਣਾਉਣਾ ਚਾਹੀਦਾ। ਗੱਲ ਕੁਛ ਨਹੀਂ, ਸਾਰੀ 10 ਮਿੰਟਾਂ ਦਾ ਪ੍ਰੋਸੈਸ ਆ ਕਚਹਿਰੀਆਂ 'ਚ ਜਾ ਕੇ, ਠੀਕ ਹੈ, 10 ਮਿੰਟਾਂ ਦੇ ਵਿੱਚ ਅਪਲਾਈ ਹੋ ਜਾਂਦਾ। ਜੇ ਤੁਸੀਂ ਹੁਣ ਖੇਚਲ ਤੋਂ ਡਰਦੇ ਹੋ, ਉੱਥੇ ਜਾ ਕੇ ਤੁਹਾਡਾ ਕੋਈ ਚੱਕਰ ਪੈ ਗਿਆ, ਫਿਰ ਤੁਸੀਂ ਕਹੋਗੇ ਹਾਂ ਵੀ ਸਰ ਨੇ ਕਿਹਾ ਸੀ ਅੱਗੇ ਨਹੀਂ ਬਣਾਉਣਾ। ਤਾਂ ਕਿਰਪਾ ਕਰਕੇ ਜਿਹੜਾ ਆਪਣਾ ਰੈਜ਼ੀਡੈਂਸ ਸਰਟੀਫਿਕੇਟ ਆ, ਉਹਦਾ ਸਰਟੀਫਿਕੇਟ ਸਾਰੀ ਪੂਰੀ ਰੱਖੋ ਯਾਰ। ਇਹ ਕੋਈ ਮਤਲਬ ਕਿ ਵੱਡੀ ਚੀਜ਼ ਨਹੀਂ ਹੈਗੀ। 10 ਮਿੰਟਾਂ ਦੇ ਵਿੱਚ ਉੱਥੇ ਜਾ ਕੇ ਅਪਲਾਈ ਹੋ ਜਾਂਦਾ ਅਤੇ ਬਸ ਸਾਈਨ ਕਰਵਾ ਕੇ ਉੱਥੋਂ ਸਬਮਿਟ ਹੋ ਜਾਂਦਾ, 10 ਦਿਨਾਂ ਦੇ ਵਿੱਚ ਤੁਹਾਡੇ ਘਰੇ ਆ ਜਾਂਦਾ, ਠੀਕ ਹੈ।
ਸਰ, ਰੈਜ਼ੀਡੈਂਸ ਸਰਟੀਫਿਕੇਟ ਦਸੰਬਰ 2022 ਦਾ ਅਪਡੇਟ ਕਰਵਾਉਣਾ ਪੈ? ਨਹੀਂ, ਦੇਖੋ, ਅਗਰ ਤੁਸੀਂ ਇਹ ਨਾਲ ਲਗਾਇਆ ਹੋਇਆ ਤਾਂ ਅਪਡੇਟ ਕਰਵਾਉਣ ਦੀ ਕੋਈ ਲੋੜ ਨਹੀਂ। ਸਰ, ਅਦਰ ਸਟੇਟ ਵਾਲਿਆਂ ਨੂੰ ਵੀ ਰੈਜ਼ੀਡੈਂਸ ਸਰਟੀਫਿਕੇਟ ਚਾਹੀਦਾ? ਇਹੀ ਦੇਖੋ, ਮੈਂ ਹੁਣ ਪਿਛਲੀ ਗੱਲ ਕਰਕੇ ਹਟਿਆ। ਵੈਸੇ ਤੁਸੀਂ ਜਿਹੜੇ ਅਦਰ ਸਟੇਟ ਵਾਲੇ, ਤੁਸੀਂ ਸਾਰੇ ਓਪਨ ਕੈਟਾਗਰੀ ਦੇ ਵਿੱਚ ਡਿੱਗੋਗੇ, ਪਰ ਕਿਰਪਾ ਕਰਕੇ ਇਹਨੂੰ ਆਪਣੇ ਰੈਜ਼ੀਡੈਂਸ ਸਰਟੀਫਿਕੇਟ ਨੂੰ ਬਣਾ ਕੇ ਰੱਖੋ, ਠੀਕ ਹੈ? ਕੋਈ ਵੀ ਜ਼ਰੂਰਤ ਪੈ ਸਕਦੀ ਹੈ ਮੌਕੇ 'ਤੇ ਤੁਹਾਨੂੰ। ਸਰ, ਫੋਰਮ ਸਬਮਿਟ ਕਰਦੇ ਟਾਈਮ ਆਧਾਰ ਕਾਰਡ ਦੀ ਸਿਰਫ ਇੱਕ ਸਾਈਡ ਅਪਲੋਡ ਹੋਈ ਹੈ, ਬੈਕ ਸਾਈਡ ਅਪਲੋਡ ਕੀਤੀ ਹੈ, ਕੋਈ ਪ੍ਰੋਬਲਮ ਤਾਂ ਨਹੀਂ? ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਆਏਗੀ, ਬਸ ਆਪਣਾ ਆਧਾਰ ਕਾਰਡ ਨਾਲ ਲੈ ਕੇ ਜਾਇਓ। ਸਰ, ਮੇਰੇ ਕੋਲ residence certificate, rural area certificate, general certificate 2024 ਦਾ ਨਹੀਂ, ਕੋਈ ਇਸ਼ੂ ਤਾਂ ਨਹੀਂ? ਗੁੱਡ। ਇਹ ਦੇਖੋ, ਸਾਰਾ ਕੁਛ 2024 ਦਾ ਬਣਾਇਆ ਹੋਇਆ, ਇਹੀ ਅਪਲਾਈ ਕੀਤਾ ਹੋਇਆ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਸਰ ਜੀ, ਮੈਂ ਪੋਸਟ ਅਪਲਾਈ ਕਰਨ ਟਾਈਮ ਪੁਰਾਣਾ ਆਧਾਰ ਕਾਰਡ ਲਾਇਆ ਸੀ, ਬਟ ਹੁਣ ਮੈਂ ਆਪਣਾ ਆਧਾਰ ਕਾਰਡ ਅਪਡੇਟ ਕਰਵਾ ਲਿਆ, ਆਈ ਮੀਨ ਨਿਊ ਬਣਵਾ ਲਿਆ। DV time ਮੇਰਾ ਨਿਊ ਚੈੱਕ ਹੋਊ ਜਾਂ ਫਿਰ ਪੁਰਾਣੇ ਵਾਲਾ? ਜੋ ਪੁਰਾਣੇ ਵਾਲਾ ਤੁਸੀਂ ਪੋਸਟ ਭਰਨ ਵੇਲੇ ਅਪਲਾਈ ਕੀਤਾ ਸੀ ਅਤੇ ਨਵਾਂ ਵੀ ਤੁਸੀਂ ਨਾਲ ਲੈ ਕੇ ਜਾਣਾ, ਲੈ ਕੇ ਜਾ ਸਕਦੇ ਹੋ ਅਤੇ ਪੁਰਾਣਾ ਵੀ, ਦੋਵੇਂ ਠੀਕ ਹੈ, ਨਾਲ ਲੈ ਜਾਓ ਅਤੇ ਉਹਨਾਂ ਦੇ ਤਿੰਨ ਤਿੰਨ ਫੋਟੋ ਕਾਪੀ ਦੇ ਉੱਤੇ ਸਾਈਨ। ਵੀਰੇ, ਕਾਲ ਆਏਗੀ ਡਾਕੂਮੈਂਟ ਵੈਰੀਫਿਕੇਸ਼ਨ ਲਈ? ਨਹੀਂ ਜੀ, ਕਾਲ ਨਹੀਂ ਆਏਗੀ। ਜਿਸ ਤਰੀਕੇ ਨਾਲ ਤੁਹਾਡਾ ਫਿਜ਼ੀਕਲ ਦਾ ਐਗਜ਼ਾਮ ਦਾ ਪੈਟਰਨ ਆਇਆ, ਉਹ ਦੇਖੋ, ਸਭ ਤੋਂ ਪਹਿਲਾਂ ਜਿਹੜੀ ਹੈਗੀ ਲਿਸਟ ਆਊਗੀ, ਠੀਕ ਹੈ? ਉਹਦੇ ਵਿੱਚ ਤੁਹਾਡੀ ਮੈਰਿਟ ਲਿਸਟ ਆਊਗੀ ਕਿ ਇਹ ਇੰਨੇ ਮੁੰਡੇ, ਇੰਨੀਆਂ ਕੁੜੀਆਂ ਅਤੇ ਉਹਨਾਂ ਦੇ ਇੰਨੇ ਇੰਨੇ ਨੰਬਰ ਨੇ, ਵੀ ਮੇਲਸ ਲਈ ਮੈਰਿਟ ਇੰਨੀ ਗਈ ਆ, ਫੀਮੇਲਸ ਲਈ ਮੈਰਿਟ ਇੰਨੀ ਗਈ ਆ। ਉਸ ਤਰੀਕੇ ਨਾਲ ਪਹਿਲਾਂ ਮੈਰਿਟ ਲਿਸਟ ਆਵੇਗੀ, ਫਿਰ ਸਾਈਟ ਦੇ ਉੱਪਰ ਹੀ ਸਾਰੀ ਤੁਹਾਡੇ ਰੋਲ ਨੰਬਰਾਂ ਦੀ ਲਿਸਟ ਆਵੇਗੀ, ਜਿਹੜੇ ਜਿਹੜੇ ਬੱਚਿਆਂ ਨੂੰ ਡਾਕੂਮੈਂਟ ਲਈ ਸਿਲੈਕਟ ਕੀਤਾ ਜਾਵੇਗਾ। ਫਿਰ ਇਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਐਡਮਿਟ ਕਾਰਡ ਆਉਣਗੇ। ਐਡਮਿਟ ਕਾਰਡ ਜਿਹੜੇ ਬੱਚਿਆਂ ਦੇ ਆਉਣਗੇ, ਸਿਰਫ ਉਹੀ ਜਿਹੜਾ ਹੈਗਾ ਡਾਕੂਮੈਂਟ ਵੈਰੀਫਿਕੇਸ਼ਨ ਲਈ ਐਲੀਜੀਬਲ ਹੋਣਗੇ। ਸਰ, ਮੈਂ ਅਦਰ ਸਟੇਟ ਤੋਂ ਆ, ਮੈਨੂੰ ਇੱਥੋਂ ਦਾ ਰੈਜ਼ੀਡੈਂਸ ਡੋਮੀਸਾਈਲ ਵੀ ਲੈ ਕੇ ਜਾਣਾ ਪਵੇਗਾ? ਦੇਖੋ, ਬਣਵਾ ਲਓ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿ ਰਿਹਾ, ਕੋਈ ਰਿਸਕ ਨਾ ਲਓ, ਬਣਵਾ ਲਓ। ਸਰ, ਥੋੜ੍ਹੀ ਜਿਹੀ ਫਿੰਗਰ ਕੱਟ ਆ, ਮੈਡੀਕਲ 'ਚ ਕੋਈ ਪ੍ਰੋਬਲਮ? ਅਗਰ ਦੇਖੋ ਕੋਈ ਮੰਨ ਕੇ ਆਪਾਂ ਕਹਿ ਸਕਦੇ ਹਾਂ ਨਹੁੰ ਵਾਲਾ ਪੋਰਸ਼ਨ ਕੱਟ ਆ, ਤਾਂ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਅਗਰ ਜ਼ਿਆਦਾ ਹੁਣ ਮਤਲਬ ਕਿ ਸਾਰੀ ਫਿੰਗਰ ਹੀ ਨਾ ਹੋਵੇ, ਉੱਥੇ ਜਾ ਕੇ ਚੱਕਰ ਪੈ ਸਕਦਾ। ਅਗਰ ਕੋਈ ਨਹੁੰ ਵਾਲਾ ਪੋਰਸ਼ਨ ਨਹੀਂ ਹੈਗਾ, ਠੀਕ ਹੈ, ਮਾੜਾ ਮੋਟਾ, ਤਾਂ ਉਹ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਹੈਲੋ ਸਰ, EWS ਦਾ ਇੱਕ ਐਨਐਕਸਆਰ 8 ਫਾਰਮ ਬਣਦਾ ਹੁੰਦਾ, ਕੀ ਉਹ ਮੰਗਦੇ ਨੇ ਜੀ? ਕਿਉਂਕਿ ਆਰਮੀ ਦੇ ਵਿੱਚ ਮੰਗਦੇ ਨੇ, ਪਰ ਸਾਡਾ ਬਣਦਾ ਨਹੀਂ ਜੀ, ਉਹ ਓਨਲੀ ਬਾਰਡਰ ਵਾਲਿਆਂ ਦਾ ਬਣਦਾ। ਅਗਰ ਠੀਕ ਹੈ, ਉਹ ਸਿਰਫ ਬਾਰਡਰ ਏਰੀਏ ਦਾ ਬਣਦਾ, ਤਾਂ ਫਿਰ ਤੁਹਾਨੂੰ ਕੋਈ ਚੱਕਰ ਨਹੀਂ ਹੈਗਾ ਵੈਸੇ ਹੀ। ਪਰ ਮੈਂ ਮਤਲਬ ਕਿ ਮੈਂ ਟਰਮ ਤੁਹਾਤੋਂ ਪਹਿਲੀ ਵਾਰ ਸੁਣ ਰਿਹਾ, ਸ਼ਾਇਦ ਮੇਰੇ ਧਿਆਨ 'ਚ ਆਈ ਨਾ ਹੋਵੇ ਜਾਂ ਕਦੇ ਮੈਂ ਮਤਲਬ ਗੌਰ ਨਾ ਕੀਤੀ ਹੋਵੇ ਇਸ ਚੀਜ਼ ਬਾਰੇ, ਠੀਕ ਹੈ। ਇਹ ਚੀਜ਼ ਜਿਹੜੀ ਹੈ ਮੇਰੇ ਧਿਆਨ 'ਚ ਨਹੀਂ ਅਤੇ ਨਾ ਹੀ ਮੇਰੇ ਨਾਲ ਕਿਸੇ EWS category ਦੇ ਬੱਚੇ ਦੀ ਇਹੋ ਜਿਹੀ ਮਤਲਬ ਕਿ ਕਿਸੇ ਦਾ ਡਾਊਟ ਆਇਆ, ਠੀਕ ਹੈ। ਤਾਂ ਕੋਈ ਇਸ਼ੂ ਨਹੀਂ ਹੈਗਾ। ਅਗਰ ਕੋਈ, ਮੈਂ ਨੈਕਸਟ ਵੀਡੀਓ ਦੇ ਵਿੱਚ ਇਸ ਚੀਜ਼ ਨੂੰ ਕਨਫਰਮ ਕਰਕੇ ਦੱਸ ਦੂੰਗਾ ਕਿ ਇਹ ਜਿਹੜਾ ਸਰਟੀਫਿਕੇਟ ਕਿੰਨਾ ਲਈ ਹੈ, ਠੀਕ ਹੈ। ਬਟ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਬਸ ਆਹ ਜਿਹੜਾ EWS ਦਾ ਸਰਟੀਫਿਕੇਟ ਆ ਉਹੀ ਰੱਖੋ ਆਪਣਾ ਸਿੰਪਲ। ਸਰ, ਮੇਰੀ ਮੇਲ ID ਦੇ ਸਪੈਲਿੰਗ ਮਿਸਟੇਕ ਹੋ ਗਈ, ਇਸ ਕਰਕੇ ਕੋਈ ਮੇਲ ਨਹੀਂ ਆਉਂਦੀ, ਮੈਂ ਉਸ ਨੂੰ ਠੀਕ ਕਰਵਾ ਸਕਦਾ ਹਾਂ?
ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤਾਂ DV ਸਮੇਂ ਤੁਸੀਂ ਆਪਣਾ ਐਫੀਡੇਵਿਟ ਲੈ ਕੇ ਜਾਇਓ ਕਿ ਮੈਂ ਜਿਹੜੀ ਈਮੇਲ ਭਰੀ ਸੀ, ਟਾਈਪਿੰਗ ਮਿਸਟੇਕ ਕਾਰਨ ਈਮੇਲ ਇਹ ਸੀ, ਪਰ ਈਮੇਲ ਗਲਤੀ ਨਾਲ ਇਹ ਭਰੀ ਗਈ, ਤਾਂ ਕਿਰਪਾ ਮਤਲਬ ਇਹ ਨਹੀਂ ਲਿਖਣਾ ਉੱਥੇ ਵੀ ਉਹਨੂੰ ਸਹੀ ਕੀਤਾ ਜਾਵੇ, ਉਹ ਬਸ ਆਪੇ ਸਹੀ ਕਰ ਦਾਂਗੇ, ਠੀਕ ਹੈ, ਆਪੇ ਅਪਡੇਟ ਕਰ ਦਾਂਗੇ ਨੈਕਸਟ ਟਾਈਮ। ਤੇ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਐਨੀ ਸੀ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਤੁਹਾਡਾ ਕਿਸੇ ਵੀ ਤਰੀਕੇ ਦਾ ਡਾਊਟ ਹੈ, ਠੀਕ ਹੈ, ਤੁਸੀਂ ਮਤਲਬ ਕਿ ਹੁਣ ਜਿਵੇਂ ਜਿਸ ਤਰੀਕੇ ਨਾਲ ਬੱਚੇ ਪੁੱਛ ਰਹੇ ਨੇ, ਵੈਸੇ ਤਾਂ ਆਪਾਂ ਤੁਸੀਂ ਲਾ ਲਓ ਵੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਸਿਰਫ ਆਪਾਂ 10 ਤੋਂ 11 12 ਵੀਡੀਓ ਬਣਾ ਚੁੱਕੇ ਹਾਂ। ਉਹਦੇ ਵਿੱਚ ਆਪਾਂ ਐਫੀਡੇਵਿਟ ਕਵਰ ਕਰਿਆ, ਕਿਸ ਤਰੀਕੇ ਨਾਲ ਤੁਹਾਡਾ ਐਫੀਡੇਵਿਟ ਬਣਦਾ, ਕਿਸ ਤਰੀਕੇ ਨਾਲ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਜਾਂ ਕਿਹੜੇ ਕਿਹੜੇ ਬੱਚੇ ਐਲੀਜੀਬਲ ਨੇ, ਕਿਹੜੇ ਕਿਹੜੇ ਤੁਹਾਡੇ ਡਾਊਟ ਨੇ, ਠੀਕ ਹੈ। ਆਪਾਂ ਸਾਰਾ ਮੈਡੀਕਲ ਇਸ਼ੂ ਬਾਰੇ ਸਾਰਾ ਆਪਾਂ ਕਲੀਅਰ ਕਰ ਚੁੱਕੇ ਹਾਂ। ਪਰ ਫਿਰ ਵੀ ਕੋਈ ਅਗਰ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਮੈਨੂੰ ਟੈਲੀਗ੍ਰਾਮ 'ਤੇ ਪਰਸਨਲੀ ਮੈਸੇਜ ਕਰ ਸਕਦੇ ਹੋ, ਠੀਕ ਹੈ, JOB POINT PUNJAB. Otherwise ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਡਾ ਉੱਥੇ ਜਿਹੜਾ ਹੈ ਕਮੈਂਟ ਦੇ ਵਿੱਚ ਕਲੀਅਰ ਕਰ ਦੂੰਗਾ। ਬਾਕੀ ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.